ਉਹ ਦਰਜੀ ਨੂੰ ਗੁੱਸਾ ਆਇਆ, ਪੰਜ ਸੱਤ ਬੰਦੇ ਕਹਿੰਦੇ ਹੋਰ ਦੁਕਾਨ 'ਚ ਬੈਠੇ ਸੀ, ਕਹਿੰਦੇ ਇਹਨਾਂ ਨੂੰ ਬੇਈਮਾਨ ਕਹਤਾ, ਮੇਰੀ ਇਨਸਲਟ ਕਰਤੀ। ਕਹਿੰਦਾ ਮੇਰੇ ਸਾਹਮਣੇ ਕੱਪੜਾ ਕੱਟ ਤੂੰ, ਮੈਂ ਦੇਖੂੰ ਵਿੱਚੋਂ ਕੱਪੜਾ ਨਹੀਂ ਤੂੰ ਰੱਖਦਾ। ਕਹਿੰਦਾ ਤੂੰ ਵਿੱਚ ਜ਼ਰੂਰ ਕੱਪੜਾ ਰੱਖੇਗਾ, ਭਰਾਵਾ ਮੈਂ ਕੱਪੜਾ ਰੱਖ ਕੇ ਜਾਂਦਾ, ਮੇਰੇ ਸਾਹਮਣੇ ਕੱਟ। ਉਹ ਤਾਂ ਸਿਲਾਈ ਲੈ, ਤੈਨੂੰ ਕੈਸ਼ ਨਗਦ ਦੇਣਾ। ਉਹ ਦਰਜੀ ਨੂੰ ਬੜਾ ਗੁੱਸਾ ਆਇਆ, ਉਹਨੇ ਗੱਲਾਂ ਗੱਲਾਂ 'ਚ ਇਹ ਧਾਰ ਲਿਆ, ਕਹਿੰਦਾ ਬੁੜਾ ਕੰਜੂਸ ਹੈ, ਮੱਖੀ ਚੂਸ ਹੈ, ਜ਼ਿੰਦਗੀ 'ਚ ਕਦੇ ਹੱਸਿਆ ਨਹੀਂ ਹੈ। ਉਹਨਾਂ ਨੇ ਬਦਲਾ ਵੀ ਲੈਣਾ ਸੀ ਉਸ ਤੋਂ, ਕਹਿੰਦਾ ਮੈਨੂੰ ਵੀ ਸਿਉਣਾ ਜਾਂ ਮੈਂ ਕਿਸੇ ਹੋਰ ਕੋਲ ਜਾਵਾਂ। ਹੁਣ ਦਰਜੀ ਨੇ ਸੋਚਿਆ, ਕਹਿੰਦਾ ਚਲੋ ਥਾਂ ਵਿਆਹ ਦਾ ਕੰਮ ਹੈ ਤਾਂ ਕਈ ਦਿਨ ਦਾ ਕੰਮ ਹੈ, ਆ ਜਿਹੜਾ 100 150 ਬਣਦਾ ਇਹ ਕੰਮ ਸੋਚਿਆ, ਕਹਿੰਦਾ ਲੈ ਬਾਬਾ ਬੜਾ ਯਾਰ ਤੇਰੇ ਕੰਮ ਕਰਦੇ ਫਿਰ ਤੂੰ ਆਇਆ, ਕਹਿੰਦਾ ਲੈ ਫੜਾ ਥਾਨ। ਹੁਣ ਥਾਨ ਉਹਨੇ ਮੇਜ਼ ਤੇ ਆਪਣੇ ਖਿਲਾਰ ਲਿਆ। ਹੁਣ ਜਦੋਂ ਕੱਪੜਾ ਕੱਟਣ ਲੱਗਿਆ, ਉਹ ਦਰਜੀ ਹੁਸ਼ਿਆਰ ਸੀ, ਹੁਣ ਗੱਲ ਧਾਰਦੇ ਕਹਿੰਦਾ ਬੁੜਾ ਹੱਸਿਆ ਨਹੀਂ ਕਦੇ ਜ਼ਿੰਦਗੀ 'ਚ। ਉਹਨੇ ਬੁੜੇ ਨੂੰ ਇਹੋ ਜਿਹਾ ਚੁਟਕਲਾ ਸੁਣਾਇਆ, ਬੁੜਾ ਤਾਂ ਹਾ ਹੀ ਕਰਨ ਲੱਗ ਗਿਆ। ਦਰਜੀ ਨੇ ਅੱਗ ਬੁਝਾ ਕੇ ਅੱਧਾ ਮੀਟਰ ਦੂਰ ਤੇ ਕੱਪੜਾ ਮਾਰ ਕੇ ਆਪਣੇ ਕਾਊਂਟਰ ਥੱਲੇ ਸੁੱਟ ਲਿਆ। ਉਹ ਬੁੜਾ ਹੱਸੀ ਜਾਂਦਾ, ਕਹਿੰਦਾ ਵਾਹ ਉਹ ਸ਼ੇਰਾ, ਵਾਹ ਉਹ ਭਰਾਵਾ, ਸਾਰੇ ਕਲਾਕਾਰ ਸਾਰਾ ਦਿਨ ਉੱਥੇ ਮਸ਼ੀਨ ਚਲਾਉਂਦੇ ਰਹਿੰਦੇ, ਕੱਪੜੇ ਸਿਉਂਦੇ ਆ। ਕਹਿੰਦਾ ਨਾ, ਆ ਤੇਰੀਆਂ ਗੱਲਾਂ ਤਾਂ ਆਉਂਦੀਆਂ ਨੇ, ਇੰਨੀਆਂ ਗੱਲਾਂ ਜਗ੍ਹਾ ਕਿਸੇ ਕਲਾਕਾਰ ਨੂੰ ਆਉਂਦੀਆਂ ਨੇ ਜਾਂ ਕਿਸੇ ਕੋਈ ਆਰਟਿਸਟ ਨੂੰ ਆਉਂਦੀਆਂ ਨੇ। ਕਹਿੰਦਾ ਦੁਕਾਨ ਤੇ ਰੋਜ਼ ਆਇਆ ਕਰੂੰ। ਕਹਿੰਦਾ ਬਾਬਾ ਰੋਜ਼ ਆਇਆ ਕਰ, ਫਿਰ ਕੀ ਗੱਲ ਹੈ? ਕਹਿੰਦਾ ਹੁਣ ਮੈਂ ਘਰ ਨੂੰ ਜਾਣਾ। ਕਹਿੰਦਾ ਇੱਕ ਚੁਟਕਲਾ ਹੈਗਾ ਹੋਰ ਸੁਣਾ। ਦਰਜੀ ਨੇ ਥੋੜੇ ਲੂਣ ਮਿਰਚਾਂ ਵੱਧ ਪਾਉਂਦੇ, ਇੱਕ ਚੁਟਕਲਾ ਜਦੋਂ ਹੋਰ ਸੁਣਾਇਆ, ਹੁਣ ਉਹ ਹੱਸੀ ਜਾਂਦਾ, ਦਰਜੀ ਆਪਣਾ ਕੰਮ ਕਰੀ ਜਾਂਦਾ। ਕਹਿੰਦਾ ਕਮਾਲ ਕਰਤੀ ਯਾਰ, ਕਹਿੰਦਾ ਮੈਂ 70-80 ਸਾਲ ਦੀ ਉਮਰ ਹੋ ਗਈ, ਮੈਂ ਕਦੇ ਜ਼ਿੰਦਗੀ 'ਚ ਨਹੀਂ ਹੱਸਿਆ। ਆ ਦੇਖ ਮੇਰੇ ਮਿੱਤਰ ਕਹਿੰਦੇ ਨੇ ਤੇਰੇ ਮੱਥੇ ਤੇ ਵੱਟ ਪਿਆ ਰਹਿੰਦਾ, ਤੂੰ ਹੱਸਦਾ ਨਹੀਂ। ਅੱਜ ਚਾਚਾ ਮੈਨੂੰ ਹਸਾਤਾ। ਕਹਿੰਦਾ ਯਾਰ ਤਾਂ ਬਾਬਾ ਕੋਈ ਗੱਲ ਨਹੀਂ, ਆਇਆ ਕਰ, ਫਿਰ ਕੀ ਗੱਲ ਹੈ। ਕਹਿੰਦਾ ਸ਼ੇਰ ਬਣ ਕੇ ਹੁਣ ਤਾਂ ਰੋਟੀ ਖਾਣੀ ਹੈ, ਹੁਣ ਮੈਨੂੰ ਪੂਰਾ ਹੋ ਗਿਆ ਨਸ਼ਾ ਪੂਰਾ ਤੇਰੀ ਗੱਲਾਂ ਦਾ। ਕਹਿੰਦਾ ਹੁਣ ਮੈਂ ਰੋਟੀ ਖਾਣ ਜੋਗਾ ਕਰਦੇ, ਇੱਕ ਹੀ ਚੁਟਕਲਾ ਮੈਨੂੰ ਅੱਜ ਹੋਰ ਛੱਡ ਦੇ। ਕਹਿੰਦਾ ਜੋ ਦਰਜੀ ਨੇ ਦੇਖਿਆ।
ਚਰਨ ਸਿੰਘ ਜੀ, ਉੱਥੇ ਆ ਕੇ ਮਨ ਬਹੁਤ ਖੁਸ਼ ਹੁੰਦਾ, ਜਿੱਥੇ ਮੌਜੂਦਾ ਪੰਚਾਇਤ ਅਤੇ ਸਾਬਕਾ ਪੰਚਾਇਤ, ਇਹ ਕਿਸੇ ਕਿਸੇ ਪਿੰਡ 'ਚ ਦੇਖਣ ਨੂੰ ਨਸੀਬ ਹੁੰਦੇ ਆ ਕਿ ਸਾਰੀਆਂ ਦੋਵੇਂ ਪੰਚਾਇਤਾਂ ਇਕੱਠੀਆਂ। ਜੋ ਅੱਜ ਬਾਬਾ ਜੀ ਨੇ ਸਾਸਨ ਕਰਾਇਆਗਾ, ਉਹ ਜੋ ਆਪਣੇ ਪਿੱਛੇ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਬਹੁਤ ਭਿਆਨਕ ਹੜ੍ਹ ਹੈ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀ, ਘਰ ਘਰ ਜਾਂਦਾ ਸੀ, ਪਤਾ ਲੱਗਦਾ ਸੀ ਕੀ ਹਾਲ ਆ, ਮਾਤਾ ਦਾ ਕੀ ਹਾਲ ਆ, ਸਾਡੇ ਬਜ਼ੁਰਗਾਂ ਦਾ ਕੀ ਹਾਲ ਆ, ਸਾਡੇ ਨੌਜਵਾਨਾਂ ਦਾ ਕੀ ਹਾਲ ਆ, ਪਸ਼ੂਆਂ ਦਾ ਕੀ ਹਾਲ ਆ।
ਜਾਨਵਰ ਚੋਗੇ ਬਿਨਾਂ ਰਹਿ ਗਏ, 15-15 ਦਿਨ ਭੁੱਖੇ ਰਹਿ ਗਏ। ਇਹ ਜੇ ਪੁੰਨਦਾਨ ਹਰੇਕ ਦੇ ਕਰਮਾਂ 'ਚ ਨਹੀਂ ਹੁੰਦੇ, ਕਿਉਂਕਿ ਆਪਾਂ ਦੇਖਦੇ ਆਏ ਆ ਵੀ ਜਿਹੜੇ ਇਹ ਜਿਹੇ ਪੁੰਨਦਾਨ ਕਰਦੇ ਹੁੰਦੇ ਆ ਨਾ, ਬੇਰੀ ਦੇ ਕੀ ਪੈਂਦੇ ਆ? ਬੇਰੀ ਤੋਂ ਉੱਪਰ ਬੇਰ ਮਿਲਦੇ ਨੇ ਮਿੱਠੇ ਮਿੱਠੇ ਖਾਣ ਨੂੰ, ਮਿਲਦੇ ਆ ਨਾ ਮਾਤਾ ਭੈਣਾਂ, ਮਿਲਦੇ ਆ ਨਾ? ਕੀ ਪੈਂਦੇ ਹੁੰਦੇ ਆ? ਰੋੜੇ। ਮੈਂ ਕੋਈ ਝੂਠ ਤਾਂ ਨਹੀਂ ਬੋਲਦਾ। ਬਾਬਾ ਜੀ ਦੇ ਖਿਲਾਫ ਵੀ ਗੱਲ ਹੋਈ, ਮੈਂ ਬਾਬਾ ਜੀ ਤੁਹਾਡੇ ਨਾਲ ਖੜੇ ਆ, ਸੱਚੇ ਦਿਲੋਂ ਖੜੇ ਆ। ਜੇ ਖੜਨਾ ਤਾਂ ਆਪਣਾ ਸੱਚੇ ਦਿਲੋਂ ਖੜੋ, ਉਹ ਨਾ ਖੜੋ, ਕਿਉਂਕਿ ਬਾਬਾ ਜੀ ਦੀ ਅਸੀਂ ਗੱਲ ਦੂਰ ਕਰਦੇ ਹਾਂ। ਜਿਸ ਦਿਨ ਉਸ ਭੈਣ ਦਾ ਇੱਥੇ ਬੱਚਾ ਸੀ, ਲੱਤ ਤੇ ਸੱਟ ਵੱਜੀ ਸੀ, ਉਸ ਦਾ ਪਿਤਾ ਸੀ, ਬਾਬਾ ਜੀ ਨਹੀਂ ਸੀ ਕੋਲੇ, ਸਾਡੀ ਭੈਣ ਨਹੀਂ ਸੀ ਕੋਲੇ, ਇਹਦੇ ਬੱਚੇ ਨਹੀਂ ਸੀ ਕੋਲੇ। ਬੜਾ ਦੁੱਖ ਲੱਗਿਆ। ਅਸੀਂ ਉਹ ਭੈਣ ਨੂੰ ਪੁੱਛਿਆ, ਕਹਿੰਦੀ ਮੇਰਾ ਪਿੰਡ ਬਾਦਸ਼ਾਹਪੁਰ। ਮੈਂ ਕਿਹਾ ਭੈਣੇ ਜੋ ਕੁਛ ਸਾਥੋਂ ਹੋਇਆ ਬੱਚੇ ਦਾ ਇਲਾਜ ਕਰਾਵਾਂਗੇ। ਬਾਬਾ ਜੀ ਨੇ ਇਲਾਜ ਕਰਾਇਆ। ਮੈਂ ਸੱਚੀ ਗੱਲ ਬੋਲਣਾ, ਮੈਂ ਝੂਠ ਨਹੀਂ ਬੋਲਦਾ। ਮੈਂ ਉਹਨਾਂ ਨੂੰ ਵੱਖਰੇ ਕਰਕੇ ਬਾਬਾ ਜੀ ਤੋਂ ਪੁੱਛਿਆ ਕਿ ਬੱਚੇ ਦੇ ਸੱਟ ਕਿਵੇਂ ਵੱਜੀ? ਕਹਿੰਦੇ ਵੀਰ ਜੀ ਪੌੜੀ ਤੇ ਚੜ੍ਹਦਾ ਸੀ। ਫੇਰ ਮੈਂ ਕਿਹਾ ਪੌੜੀ ਤੇ ਚੜ੍ਹਦੇ ਚੜ੍ਹਦੇ ਕੋਈ ਡੰਡਿਆਂ ਵਿੱਚ ਨਿਕਲ ਲੱਤ ਕਰਾਂ ਬਾਂਹ ਤੇ ਉਹਦੀ ਵੀ ਸੱਟ ਸੀ। ਮੈਂ ਬੱਚੇ ਨੂੰ ਪੁੱਛਿਆ, ਉਹਨੂੰ ਲਾੜ ਵੀ ਲੜਾਇਆ, ਤੁਸੀਂ ਜਿਹੜੀ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ ਵੀ ਜੇ ਤੁਸੀਂ ਇਹੋ ਜਿਹੇ ਕੰਮ ਕਰੋਗੇ ਰੋੜੇ ਜ਼ਰੂਰ ਪੈਣਗੇ। ਬਾਬਾ ਜੀ ਡਰਨਾ ਨਹੀਂ, ਤੁਹਾਡੇ ਨਾਲ ਜਿੱਥੇ ਮਰਜ਼ੀ ਖੜਾ ਲਿਓ। ਮੈਂ ਤੁਹਾਨੂੰ ਉਹ ਸਾਡੀ ਭੈਣ ਸੀ, ਮੈਂ ਤੋਂ ਵੀਡੀਓ ਨਹੀਂ ਦੇਖੀ ਗਈ ਵੀ ਉਹਨਾਂ ਨੂੰ ਭੈਣ ਬਣਾ ਕੇ ਕਿਹਾ ਸੀ ਜੇ ਭੈਣ ਤੇ ਗੱਲਬਾਤ ਅੱਜ ਦੱਸ। ਉਹ ਕਹਿੰਦੀ ਵੀਰ ਜੀ ਮੇਰਾ ਬੱਚਾ ਪੌੜੀ ਤੋਂ ਡਿੱਗ ਪਿਆ। ਦੁੱਖ ਲੱਗਦਾ ਇਹੋ ਜਿਹੇ ਗੱਲਾਂ, ਦੇਖੋ ਪਰਿਵਾਰ ਟੁੱਟ ਜਾਂਦੇ ਆ। ਜਿਵੇਂ ਆਪਾਂ ਕਹਿੰਦੇ ਜਿੱਥੇ ਭਾਈ ਬਣ ਜੋ ਬਰਾਬਰ ਭਾਈ ਦੇ ਹੋਰ ਕੋਈ ਨਹੀਂ ਖੜਦਾ। ਪਿੰਡਾਂ ਦੇ ਵਿੱਚ ਮੇਲ ਬਣਾ ਬਣਾ ਕੇ ਰੱਖਿਆ ਕਰੋ। ਕਿਉਂ? ਇਹ ਆਪਣੀ ਜਿੰਨੀ ਕੁ ਹੱਸਣ ਖੇਡਣ ਦੀ ਉਮਰ ਮਿਲੀ ਆ, ਹੱਸ ਲਾ, ਖੇਡ ਲਾ, ਮੌਜਾਂ ਮਾਰ ਲਾ। ਫੇਰ ਤਾਂ ਆਪਾਂ ਦੇਖਦੇ ਆ, ਤੁਸੀਂ ਗੁਰਦਾਸ ਮਾਨ ਦਾ ਗਾਣਾ ਸੁਣਿਆ ਹੋਊ, ਬੱਚੇ ਕਹਿੰਦੇ, ਬਾਬਾ ਇੱਥੇ ਕੀ ਭਾਲਦਾ? ਕਹਿੰਦਾ, ਮੇਰੀ ਗਵਾਚ ਗਈ ਜਵਾਨੀ, ਮੈਂ ਉਹ ਭਾਲਦਾ, ਮੈਂ ਉਹ ਭਾਲਦਾ। ਕਿਉਂ? ਜਿਨ੍ਹਾਂ ਦੇ ਪਰਿਵਾਰ ਤੋਂ ਬੰਦੇ ਵਿਛੜ ਜਾਂਦੇ, ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਭੈਣ ਬਾਬਾ ਜੀ ਦੇ ਡੇਰੇ ਦੇ ਵਿੱਚ ਬਹੁਤ ਸੇਵਾ ਕਰਦੀ ਸੀ, ਸਾਨੂੰ ਭੈਣ ਦੀ ਬਹੁਤ ਘਾਟ ਮਹਿਸੂਸ ਹੁੰਦੀ ਹੈ ਵੀ ਪਤਾ ਨਹੀਂ ਉਹਨੇ ਕਿਹਦੀ ਗੱਲ ਮਗਰ ਲੱਗ ਕੇ ਕਹਿਤਾ। ਪਰ ਅੱਜ ਵੀ ਉਹ ਬਾਬਾ ਜੀ ਨਾਲ ਮੈਂ ਜਦੋਂ ਗੱਲ ਕਰੀ, ਮੈਂ ਬਾਬਾ ਜੀ ਨਾਲ ਫੋਨ ਤੇ ਗੱਲ ਕਰੀ, ਕਹਿੰਦਾ ਮੇਰੇ ਨਾਲ ਜੀ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਦੇ ਆ, ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਉਸ ਪਰਿਵਾਰ ਦੇ ਉਸ ਬੱਚੇ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਮੇਰੀ ਫੋਨ ਤੇ ਗੱਲ ਹੋਈ। ਐਡਾ ਵੱਡਾ ਜਿਗਰਾ ਬਾਬਾ ਜੀ ਦਾ ਵੀ ਇਹ ਜਿਹੀਆਂ ਬਾਬਾ ਜੀ ਜਦੋਂ ਤੁਸੀਂ ਰਾਤ ਨੂੰ ਬੁਲਾਓ, ਸਾਨੂੰ ਸਵੇਰੇ ਬੁਲਾਓ, ਸ਼ਾਮ ਨੂੰ ਬੁਲਾਓ, ਤੁਹਾਡੇ ਨਾਲ ਆ, ਕਿਉਂਕਿ ਤੁਹਾਡਾ ਪਿੰਡ ਤਾਂ ਮੇਰਾ ਆਪਦਾ ਪਿੰਡ। ਤੁਸੀਂ ਸਾਡੀਆਂ ਸਾਰੀਆਂ ਭੈਣਾਂ ਆ, ਬੱਚੇ ਨੇ ਆਪਣੇ, ਰਲ ਮਿਲ ਕੇ ਰਿਹਾ ਕਰੋ। ਜਿਹੜੇ ਮੂੰਹ ਦੇ ਲਫ਼ਜ਼ ਹੁੰਦੇ ਆ, ਕਈ ਵਾਰ ਬਹੁਤਾ ਖਰਾਬ ਕਰ ਜਾਂਦੇ ਆ। ਇਹਨਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।